ਥੋੜਾ ਲਾਊਡਲੀ ਬੋਲਿਓ।
ਦੇਖੋ, ਭੱਲਾ ਸਾਹਿਬ ਦਾ ਜਾਣਾ ਇੱਕ ਨਾ ਪੂਰਾ ਹੋਣ ਵਾਲਾ ਘਾਟਾ ਹੈ ਔਰ ਉਹ ਇੱਕ ਸੰਪੂਰਨ ਇਨਸਾਨ ਜਿਹਨੇ ਜਦੋਂ ਪੜ੍ਹਾਇਆ ਤਾਂ ਉਹਦੇ ਵਿੱਚ ਵੀ ਕੋਈ ਕਮੀ ਨਹੀਂ ਛੱਡੀ, ਜਦੋਂ ਕਾਮੇਡੀ ਕੀਤੀ ਉਹਦੇ ਵਿੱਚ ਵੀ ਕੋਈ ਕਮੀ ਨਹੀਂ ਛੱਡੀ ਔਰ ਲੋਕਾਂ ਨੂੰ ਜਾਗਰੂਕ ਕੀਤਾ ਹੈ ਨਾ, ਚਾਹੇ ਸਮਾਜਿਕ ਬੁਰਾਈਆਂ ਸੀ ਉਹਦੇ ਬਾਰੇ ਬਿਆਨ ਕਰਨਾ, ਸੋ ਬਹੁਤ ਮਾਹਿਰ ਸੀ ਆਪਣੇ ਕਿੱਤੇ ਦੇ ਵਿੱਚ। ਔਰ ਮੈਨੂੰ ਲੱਗਦਾ ਬਹੁਤ ਘੱਟ ਕਲਾਕਾਰ ਨੇ ਜਿਹੜੇ ਜਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਲੋਕਾਂ ਦੇ ਦਿਲਾਂ 'ਤੇ ਰਾਜ ਕਰਦੇ ਆ। ਸੋ ਭੱਲਾ ਸਾਹਿਬ ਉਹਨਾਂ ਦੇ ਵਿੱਚੋਂ ਇੱਕ ਸੀਗੇ ਔਰ ਇੱਕ ਚਲਦੀ ਫਿਰਦੀ ਸੰਸਥਾ ਸੀ। ਕੋਈ ਬੰਦਾ ਉਹਨਾਂ ਕੋਲੇ ਥੋੜ੍ਹੀ ਦੇਰ ਲਈ ਬੈਠ ਲੈਂਦਾ ਸੀ ਤਾਂ ਬਹੁਤ ਕੁਛ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਸੀ। ਸੋ ਮੈਨੂੰ ਬੜੀ ਵਾਰ ਉਹਨਾਂ ਦੀ ਸੰਗਤ ਕਰਨ ਦਾ ਮੌਕਾ ਮਿ ਮਿਲਿਆ, ਅਸੀਂ ਕੰਮ ਵੀ ਇਕੱਠਿਆਂ ਨੇ ਕੀਤਾ ਔਰ ਜੱਸੋਵਾਲ ਸਾਹਿਬ ਦੇ ਕੋਲ, ਸਰਦਾਰ ਜਗਦੇਵ ਸਿੰਘ ਜੱਸੋਵਾਲ ਸਾਹਿਬ ਦੇ ਘਰ ਅਕਸਰ ਹੀ ਉਹਨਾਂ ਦੇ ਨਾਲ ਪਹਿਲਾਂ ਜਦੋਂ ਮੈਂ ਵੀ ਉਦੋਂ ਸਟਰਗਲ ਟਾਈਮ ਦੇ ਵਿੱਚ ਸੀਗਾ, ਜਦੋਂ ਛਣਕਾਟੇ ਉਹਨਾਂ ਦੇ ਛਣਕਾਟੇ ਆਉਂਦੇ ਸੀ, ਉਹਨਾਂ ਦੀ ਵੀ ਬੜੀ ਨੇੜਤਾ ਸੀ ਜੱਸੋਵਾਲ ਸਾਹਿਬ ਦੇ ਨਾਲ, ਉਹਨਾਂ ਦੇ ਨਾਲ ਮੇਲ ਹੁੰਦੇ ਰਹੇ ਆ। ਸੋ ਪਰ ਗੱਲ ਇਹੀ ਹੈ ਕਿ ਹਲੇ ਵਕਤ ਨਹੀਂ ਸੀ ਉਹਨਾਂ ਦੇ ਜਾਣ ਦਾ। ਇੱਕ ਪੀਕ ਟਾਈਮ ਦੇ ਉੱਪਰ ਬੰਦਾ ਹੋਵੇ, ਇੰਨਾ ਲੋਕ ਪਿਆਰ ਕਰਦੇ ਹੋਣ, ਔਰ ਕਦੇ ਸੋਚਿਆ ਵੀ ਨਹੀਂ ਸੀ ਕਿ ਐਡੀ ਛੇਤੀ ਉਹ ਸਾਨੂੰ ਛੱਡ ਕੇ ਚਲੇ ਜਾਣਗੇ। ਸੋ ਪਰ ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਸੋ ਮੈਂ ਇਹੀ ਅਰਦਾਸ ਕਰਦਾ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਅਰਦਾ ਜਗ੍ਹਾ ਬਖਸ਼ੇ ਔਰ ਸਾਰੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹ ਸਾਡੇ ਦਿਲਾਂ 'ਚ ਹਮੇਸ਼ਾ ਜਿਉਂਦੇ ਰਹਿਣਗੇ।
ਸਤਿ ਸ਼੍ਰੀ ਅਕਾਲ ਵੀਰ। ਦੋ ਸ਼ਬਦ ਭੱਲਾ ਸ਼ਬਦ ਭੱਲਾ ਜੀ ਨਾਲ।
ਬਹੁਤ ਵੱਡਾ ਨੁਕਸਾਨ ਹੋਇਆ ਜੀ। ਉਹਨਾਂ ਬਾਰੇ ਬੋਲਣ ਵਾਸਤੇ ਬਹੁਤ ਸਮਾਂ ਚਾਹੀਦਾ ਹੈ, ਪਰ ਫਿਰ ਵੀ ਮੈਂ ਉਹ ਕਹਿਣਾ ਕਿ ਵਾਹਿਗੁਰੂ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ਣ ਔਰ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਸਾਡੇ ਵੱਡੇ ਬੜੇ ਅੱਛੇ ਸੰਬੰਧ ਸਨ। ਸਭ ਤੋਂ ਪਹਿਲੀ ਇੰਟਰਵਿਊ ਉਹਨਾਂ ਨੇ ਮੇਰੀ ਕੀਤੀ ਸੀ। ਮੇਰੀ ਵੀ ਉਸ ਤੋਂ ਪਹਿਲਾਂ ਕਦੇ ਇੰਟਰਵਿਊ ਹੋਈ ਨਹੀਂ ਸੀ ਦੂਰਦਰਸ਼ਨ ਤੇ, ਤੇ ਉਹਨਾਂ ਨੇ ਪ੍ਰੋਗਰਾਮ ਬਣਾ ਕੇ ਮੇਰੀ ਇੰਟਰਵਿਊ ਕੀਤੀ, ਉਹ ਮੈਨੂੰ ਹਮੇਸ਼ਾ ਯਾਦ ਰਹਿੰਦੀ ਹੈ, ਜਿਸ ਦੇ ਵਿੱਚ ਬੀਬਾ ਜਿਹੜੇ ਉਹਨਾਂ ਨਾਲ ਕੰਮ ਕਰਦੇ ਹੁੰਦੇ ਸੀ, ਨੀਲੂ, ਉਹ ਵੀ ਸਨ, ਤੇ ਅਸੀਂ ਸਾਰਿਆਂ ਨੇ ਉੱਥੇ ਸਟੇਜ ਤੇ ਛੋਟਾ ਜਿਹਾ ਇੱਕ ਪ੍ਰੋਗਰਾਮ ਬਣਾਇਆ ਔਰ ਉਹਨਾਂ ਨੇ ਮੇਰੇ ਨਾਲ ਗੱਲਾਂ ਬਾਤਾਂ ਕੀਤੀਆਂ। ਜਦ ਵੀ ਮਿਲਦੇ ਸੀ ਹਮੇਸ਼ਾ ਹਾਸੇ ਖੇਡੇ ਦੇ ਵਿੱਚ ਕੋਈ ਨਾ ਕੋਈ ਯਾਦ ਛੱਡ ਜਾਂਦੇ ਸੀ ਔਰ ਉਹ ਸਾਡੇ ਦਿਲਾਂ ਦੇ ਵਿੱਚ ਹਮੇਸ਼ਾ ਜ਼ਿੰਦਾ ਰਹਿਣਗੇ। ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਸਤਿ ਸ਼੍ਰੀ ਅਕਾਲ।
ਜੋ ਸੀ ਜੀ ਤਿੰਨ ਪੀੜ੍ਹੀਆਂ ਰਾਜ ਕਰਕੇ ਗਏ ਨੇ, ਉਹ ਉਹ ਸਦਾ ਹੀ ਜਿਉਂਦੇ ਆ, ਸਾਡੇ ਵਿੱਚ ਸਦਾ ਹੀ ਜਿਉਂਦੇ ਰਹਿਣਗੇ, ਕਿਉਂਕਿ ਉਹਨਾਂ ਦਾ ਜਿਹੜਾ ਇੱਕ ਹਿਊਮਨ ਬੀਇੰਗ ਤੁਸੀਂ ਸਾਰੇ ਮੀਡੀਆ ਨੇ ਦੇਖਿਆ ਵੀ ਇੰਨੀਆਂ ਫੋਟੋ ਮੇਰੇ ਖਿਆਲ ਕਿਸੇ ਕਲਾਕਾਰ ਦੀ ਅੱਜ ਤੱਕ ਲੋਕਾਂ ਨੇ ਨਹੀਂ ਪਾਈਆਂ ਜਿੰਨੀਆਂ ਭੱਲਾ ਸਾਹਿਬ ਦੇ ਸੋਸ਼ਲ ਮੀਡੀਆ ਤੇ ਪਈਆਂ। ਇਹ ਉਹਨਾਂ ਦਾ ਸਤਿਕਾਰ ਆ, ਪਿਆਰ ਆ ਉਹਨਾਂ ਦਾ। ਤੇ ਭੱਲਾ ਸਾਹਿਬ ਨੂੰ ਇੱਕ ਸੱਚੀ ਸ਼ਰਧਾਂਜਲੀ ਇਹੀ ਹੈ ਕਿ ਉਹਨਾਂ ਆਪਾਂ ਸਦਾ ਯਾਦ ਰੱਖੀਏ ਤੇ ਉਹਨਾਂ ਦੀ ਕੋਈ ਵਧੀਆ ਯਾਦਗਾਰ ਬਣਾਈਏ ਮੋਹਾਲੀ ਦੇ ਵਿੱਚ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਉਹਨਾਂ ਦੇ ਹਾਸੇ ਵਖੇਰਦੀਆਂ ਰਹਿਣ, ਵੰਡਦੀਆਂ ਰਹਿਣ। ਤੇ ਮੈਂ ਦਿਲੋਂ ਸਤਿਕਾਰ ਕਰਦਾ ਕਿਉਂਕਿ ਉਹ ਮੇਰੇ ਨਾਲ ਅੰਦਰੋਂ ਬਹੁਤ ਜ਼ਿਆਦਾ ਜੁੜੇ ਹੋਏ ਸੀ। ਬੜਾ ਜ਼ਿਆਦਾ ਦੁੱਖ ਵੀ ਹੈ, ਪਰ ਚਲੇ ਸਾਰਿਆਂ ਨੇ ਜਾਣਾ, ਉਹਨਾਂ ਦੀ ਯਾਦ ਸਦਾ ਦਿਲ 'ਚ ਰਹੂਗੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਬਹੁਤ ਬਹੁਤ ਧੰਨਵਾਦ ਤੁਹਾਡਾ ਮੀਡੀਆ ਦਾ।
ਅਸੀਂ ਪਹੁੰਚੇ ਹਾਂ ਜੀ। ਸਾਡੇ Jaswinder Bhalla ਸਾਹਿਬ ਸਾਡੇ ਉਸਤਾਦ ਲੋਕ ਸਨ, ਜਿਨ੍ਹਾਂ ਵੱਲ ਦੇਖ ਦੇਖ ਕੇ ਅਸੀਂ ਕਾਮੇਡੀ ਸ਼ੁਰੂ ਕੀਤੀ ਔਰ ਅੱਜ ਉਹਨਾਂ ਦੀ ਅੰਤਮ ਅਰਦਾਸ ਹੋਈ ਹੈ। ਉਹ ਸਰੀਰਕ ਤੌਰ ਤੇ ਸਾਡੇ ਵਿੱਚੋਂ ਚਲੇ ਗਏ ਨੇ, ਪਰ ਆਤਮਿਕ ਤੌਰ ਤੇ ਹਮੇਸ਼ਾ ਰਹਿਣਗੇ ਜਿੰਨਾ ਉਹਨਾਂ ਨੇ ਕੰਮ ਕੀਤਾ। ਸੋ ਮੈਂ ਦੋ ਲਾਈਨਾਂ ਕਹਿਣੀਆਂ ਚਾਹਾਂਗਾ। ਗਏ ਵਿਛੜ ਬੇੜੀ ਦੇ ਪੂਰ, ਉਹਨਾਂ ਨੇ ਮੁੜ ਨਹੀਂ ਆਉਣਾ। ਸਾਡੇ ਭੱਲਾ ਸਾਹਿਬ ਤੁਰ ਗਏ ਦੂਰ, ਉਹਨਾਂ ਨੇ ਮੁੜ ਨਹੀਂ ਆਉਣਾ। ਸੋ ਜਿਹੜਾ ਉਹਨਾਂ ਨੇ ਕੰਮ ਕੀਤਾ, ਹਸਾਉਣਾ ਅੱਜ ਦੇ ਟਾਈਮ ਦੇ ਵਿੱਚ ਬੜਾ ਔਖਾ। ਜਿੰਨੀਆਂ ਟੈਨਸ਼ਨਾਂ ਇਨਸਾਨ ਨੂੰ ਪੈ ਗਈਆਂ, ਜਿੰਨੀਆਂ ਪਰੇਸ਼ਾਨੀਆਂ ਪੈ ਗਈਆਂ, ਹੱਸਣਾ ਬਹੁਤ ਔਖਾ। ਸੋ ਦੁਆ ਕਰਿਆ ਕਰੋ ਕਿ ਕਮੇਡੀਅਨ ਦੀ ਉਮਰ ਲੰਬੀ ਹੋਵੇ, ਤਾਂ ਕਿ ਉਹ ਸਾਡੀ ਆਵਾਮ ਨੂੰ, ਸਾਡੇ ਪੰਜਾਬ ਨੂੰ ਹੋਰ ਲੰਮਾ ਸਮਾਂ ਹਸਾ ਸਕਣ। ਬਾਕੀ ਜਿਹੜੀ ਉਹਨਾਂ ਦੇ ਜਾਣ ਦੀ ਕਮੀ ਹੈ, ਉਹ ਇੰਡਸਟਰੀ ਪੂਰੀ ਨਹੀਂ ਕਰ ਸਕਦੀ। ਬਾਕੀ ਉਹ ਸਾਡੀਆਂ ਯਾਦਾਂ ਵਿੱਚ ਹਮੇਸ਼ਾ ਜੀਂਦੇ ਰਹਿਣਗੇ, ਕਿਉਂਕਿ ਉਹਨਾਂ ਨੇ ਇੱਕ ਬਹੁਤ ਅੱਛਾ ਮਕਾਮ ਜਿਹੜਾ, ਬਹੁਤ ਅੱਛਾ ਤੇ ਬਹੁਤ ਵੱਡਾ ਮਕਾਮ Jaswinder Bhalla ਜੀ ਨੇ ਬਣਾਇਆ।
ਧੰਨਵਾਦ। ਸਵਰਗੀ ਵੀਰ ਅੱਜ ਅੰਤਿਮ ਅਰਦਾਸ ਹੈ, ਤੇ ਕੀ ਦੋ ਸ਼ਬਦ?
ਅ, ਭੱਲਾ ਜੀ ਦਾ ਚਲੇ ਜਾਣਾ ਸਾਡੇ ਲਈ ਬਹੁਤ ਮੰਦਭਾਗਾ ਹੈ। ਅ, ਬਹੁਤ ਵਧੀਆ ਇਨਸਾਨ ਸੀਗੇ। ਜਿਵੇਂ ਅਸੀਂ ਸਾਰੇ ਵੱਖਰੇ ਵੱਖਰੇ ਆਪਣੇ ਸ਼ਖਸੀਅਤਾਂ ਤੋਂ ਉਹਨਾਂ ਦੇ ਬਾਰੇ ਸੁਣਿਆ ਔਰ ਬਿਲਕੁਲ ਉੱਦਾਂ ਦੇ ਹੀ ਸੀਗੇ ਭੱਲਾ ਸਾਹਿਬ। ਬੜੀ ਪੋਜ਼ੀਟਿਵ ਐਨਰਜੀ ਦੇ ਨਾਲ ਕੰਮ ਕੀਤਾ ਉਹਨਾਂ ਨੇ ਔਰ ਦੋ ਖੇਤਰਾਂ ਦੇ ਵਿੱਚ ਕੰਮ ਕੀਤਾ। ਐਜ਼ ਐਨ ਪ੍ਰੋਫੈਸਰ ਉਹਨਾਂ ਨੇ ਆਪਣੀ ਜਿਹੜੀ ਜ਼ਿੰਮੇਵਾਰੀ ਆ ਬੜੀ ਬਾਖੂਬੀ ਨਿਭਾਈ ਔਰ ਐਜ਼ ਐਨ ਐਕਟਰ ਤੇ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਨੇ ਬਹੁਤ ਖੂਬ ਕੰਮ ਕੀਤਾ ਔਰ ਬਹੁਤ ਵਧੀਆ ਕੰਮ ਕੀਤਾ। ਅ, ਭੱਲਾ ਸਾਹਿਬ ਦਾ ਚਲੇ ਜਾਣਾ ਬਹੁਤ ਦੁੱਖ ਦੀ ਖਬਰ ਹੈ ਸਾਡੇ ਸਾਰਿਆਂ ਲਈ। ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨੀ ਨਿਵਾਸ ਦੇਵੇ ਔਰ ਭੱਲਾ ਸਾਹਿਬ ਫੇਰ ਭੱਲਾ ਸਾਹਿਬ ਬਣ ਕੇ ਆਉਣ ਤੇ ਸਾਡਾ ਸਾਰਿਆਂ ਦਾ ਐਂਟਰਟੇਨਮੈਂਟ ਕਰਨ। ਔਰ ਬਸ ਮੇਰੇ ਵੱਲੋਂ ਸ਼ਰਧਾਂਜਲੀ ਹੈ ਉਹਨਾਂ ਨੂੰ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨੀ ਨਿਵਾਸ ਦੇਵੇ। Thank you so much, thank you.
ਧੰਨਵਾਦ।
Bhalla ਸਾਹਿਬ ਲਈ ਤਾਂ ਮੈਂ ਇੱਕ ਪੋਸਟ ਪਾਈ ਸੀ, ਸਭ ਦਾ ਭੱਲਾ। ਉਹਦਾ ਰੀਜ਼ਨ ਇਹ ਹੈ ਕਿ ਉਹ ਸਿਰਫ ਇੱਕ ਵਰਗ ਨੂੰ ਸਮਾਜ ਦੇ ਨਹੀਂ ਅਪੀਲ ਕਰਦੇ ਸੀ, ਅਕ੍ਰੋਸ ਦ ਸਟ੍ਰਾਟਾਸ, ਭਾਵੇਂ ਉਹ ਛੋਟਾ ਹੋਏ, ਵੱਡਾ ਹੋਏ, ਗਰੀਬ ਹੋਏ, ਅਮੀਰ ਹੋਏ, ਸਭ ਲਈ ਭੱਲਾ ਜੀ ਉਹਨਾਂ ਦੇ ਆਪਣਿਆਂ ਵਰਗੇ ਸੀਗੇ। ਉਹ ਜਿਹੜੇ ਹਾਸੇ ਵੰਡਦੇ ਸੀ, ਉਹ ਸਭ ਲਈ ਸੀਗੇ। ਉਹਨਾਂ ਦੀ ਯੂਨੀਵਰਸਲ ਅਪੀਲ ਸੀ ਇੰਡੀਆ 'ਚ, ਇੰਡੀਆ ਤੋਂ ਬਾਹਰ ਵੀ, ਜਿੱਥੇ ਜਿੱਥੇ ਪੰਜਾਬੀ ਵੱਸਦੇ ਹੈ ਉੱਥੇ ਉੱਥੇ ਉਹਨਾਂ ਦੀ ਗੱਲਾਂ, ਉਹਨਾਂ ਦੀ ਵਿਜ਼ਡਮ ਤੇ ਉਹਨਾਂ ਦੇ ਹਾਸੇ ਖਾਲੀ ਖਾਲੀ ਐਵੇਂ ਕੋਈ ਠਿਠੋਰੀ ਗੱਲਾਂ ਜਾਂ ਚੀਪ ਗੱਲਾਂ ਨਹੀਂ ਸੀਗੀਆਂ। ਉਹਨਾਂ 'ਚ ਵਿਜ਼ਡਮ ਹੁੰਦੀ ਸੀ, ਸਟਾਇਰ ਹੁੰਦਾ ਸੀ ਤੇ ਨਾਲੇ ਕੋਈ ਨਾ ਕੋਈ ਸਬਕ ਹੁੰਦਾ ਸੀ। ਤਾਂ ਹੀ ਉਹ ਦਿਲ ਨੂੰ ਛੂੰਹਦੇ ਸੀ, ਤਾਂ ਹੀ ਉਹ ਸਭ ਦਾ ਪੱਲਾ ਸੀ।
ਦੋ ਸ਼ਬਦ।
ਦੇਖੋ, ਰੰਗਲਾ ਸੱਜਣ ਚਲਾ ਗਿਆ ਸਰਦਾਰ ਜਸਵਿੰਦਰ ਸਿੰਘ ਭੱਲਾ, ਪਰ ਉਹਨਾਂ ਦੇ ਕੀਤੇ ਕੰਮ ਹਮੇਸ਼ਾ ਫਿਜ਼ਾ ਦੇ ਵਿੱਚ ਬੋਲਣਗੇ। ਅੱਜ ਬਹੁਤ ਭਰਵੀਂ ਹਾਜ਼ਰੀ, ਹਰ ਵਰਗ ਦੇ ਬੰਦੇ ਅੱਜ ਇਸ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਤੇ ਉਹਨਾਂ ਨੂੰ ਸ਼ਰਧਾਂਜਲੀਆਂ ਭੇਂਟ ਕੀਤੀਆਂ ਤੇ ਸਾਰਿਆਂ ਨੇ ਇਕੱਠੇ ਹੋ ਕੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕੀਤੀ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। Jaswinder Bhalla ਰਚੀ ਰੂਹ ਦਾ ਮਾਲਕ ਸੀ ਤੇ ਹਾਸਿਆਂ ਦਾ ਬਣਜਾਰਾ ਸੀ ਤੇ ਮੇਰਾ ਮਿੱਤਰ ਜਦੋਂ ਉਹ ਯੂਨੀਵਰਸਿਟੀ ਦਾ ਵਿਦਿਆਰਥੀ ਸੀ ਉਦੋਂ ਦਾ ਸੀ ਤੇ ਬਹੁਤ ਸਾਡੀ ਸਾਂਝ ਤੇ ਬੜੀ ਮੁਹੱਬਤ ਉਹਦੇ ਨਾਲ ਰਹੀ ਤੇ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ ਅੱਜ ਉਸ ਰੰਗਲੇ ਸੱਜਣ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਧੰਨਵਾਦ।
ਜਿਹੜਾ ਕਾਫੀ ਅਰਦਾਸ ਆਪਣੇ ਵਾਸਤੇ ਦੋ ਸ਼ਬਦ
ਹਰਮਨ ਭਾਈ ਬਾਹਰ।
ਥੋੜੇ ਨਾ ਲਗਵਾ
ਦੇਖੋ, ਮੀਡੀਆ ਕਹਿ ਰਿਹਾ ਕੋਈ ਦੋ ਸ਼ਬਦ ਬੋਲ ਦਿਓ, ਪਰ ਇੱਕ ਮੌਕਾ ਆਉਂਦਾ ਜਦੋਂ ਸ਼ਬਦ ਮੁੱਕ ਜਾਂਦੇ ਨੇ। ਉੱਦਾਂ ਅਸੀਂ ਸ਼ਬਦਾਂ ਦਾ ਕੰਮ ਹੀ ਕਰਦੇ ਹਾਂ, ਬੋਲਣ ਦਾ ਕੰਮ ਹੀ ਕਰੀਦਾ, ਪਰ ਜਦੋਂ ਕੋਈ ਐਸੀ ਮੋਮੈਂਟ ਹੁੰਦੀ, ਕੋਈ ਐਸਾ ਵਕਤ ਹੁੰਦਾ। ਹੁਣ ਭੱਲਾ ਸਾਹਿਬ ਦਾ ਅੱਜ ਅੰਤਮ ਅਰਦਾਸ ਕਰਕੇ ਆਏ ਹਾਂ, ਉਸ ਤੋਂ ਬਾਅਦ ਕੀ ਬੋਲਣ ਜੋਗਾ ਰਹਿ ਗਿਆ ਸਾਡੇ ਕੋਲ? ਮੈਂ ਅੰਦਰ ਵੀ ਉਹੀ ਬੇਨਤੀ ਕੀਤੀ ਸੀ ਕਿ ਸਾਡਾ ਉਹ ਸਿਤਾਰਾ ਚਲਾ ਗਿਆ, ਪਰ ਉਹ ਲਾਈਫ ਟਾਈਮ ਤਾਰਾ ਬਣ ਕੇ ਅੰਬਰਾਂ 'ਤੇ ਚਮਕੇਗਾ। ਅਸੀਂ ਹੁਣ ਉਹਨਾਂ ਨੂੰ ਉੱਥੇ ਦੇਖਿਆ ਕਰਾਂਗੇ, ਭੱਲਾ ਸਾਹਿਬ ਨੂੰ। ਅਤੇ ਜਿਸ ਤਰ੍ਹਾਂ ਮੈਂ ਪਹਿਲੋਂ ਵੀ ਕਿਹਾ ਸੀ ਕਿ ਗੁਰਦਾਸ ਭਾਜੀ ਦੀਆਂ ਲਾਈਨਾਂ ਨੇ ਕਿ ਖੁੱਲ੍ਹੀ ਅੱਖ ਤਾਂ ਸਭ ਖੁਮਾਰੀ ਉਤਰ ਗਈ, ਬੈਠੀ ਸੀ ਜੋ ਨਾਲ ਸਵਾਰੀ ਉਤਰ ਗਈ। ਉਸ ਤਰ੍ਹਾਂ ਦਾ ਝਟਕਾ, ਉਸ ਤਰ੍ਹਾਂ ਦਾ ਸ਼ੌਕ ਲੱਗਿਆ ਵੀ ਜਿਵੇਂ ਨਾਲ ਦਾ ਕੋਈ ਬੈਠਾ ਸੰਗੀ ਸਾਥੀ ਪਿਆਰਾ ਪਤਾ ਨਹੀਂ ਕਿੱਥੇ ਉਤਰ ਗਿਆ, ਪਤਾ ਹੀ ਨਹੀਂ ਲੱਗਾ ਕਿੱਥੇ ਚਲਾ ਗਿਆ। ਸੋ ਅਰਦਾਸ ਕਰਨ ਆਇਆ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਕਿ ਪ੍ਰਮਾਤਮਾ ਵਿਛੜੀ ਰੂਹ ਨੂੰ, ਉਸ ਨੇਕ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਤੇ ਉਹਨਾਂ ਕੋਲੋਂ ਉਹੋ ਜਿਹੇ ਕਾਰਜ ਕਰਾਉਣ, ਜੇ ਸੰਸਾਰ 'ਚ ਵੀ ਹੋਣ ਉਸ ਸੰਸਾਰ ਨੂੰ ਉਹ ਖੁਸ਼ ਕਰਦੇ ਰਹਿਣ। ਜੋ ਉਹਨਾਂ ਦਾ ਇੱਥੇ ਫਰਜ਼ ਸੀ ਉਹਨਾਂ ਨੇ ਅਦਾ ਕੀਤਾ। ਅੱਗੇ ਪਤਾ ਨਹੀਂ ਕਿਹੜੀ ਦੁਨੀਆ ਕਿੱਥੇ ਕੀ ਹੈ, ਮੈਨੂੰ ਪਤਾ ਨਹੀਂ ਉਹਦਾ, ਪਰ ਜਿੱਥੇ ਵੀ ਹੋਣ ਵਾਹਿਗੁਰੂ ਉਹਨਾਂ ਨੂੰ ਦੁਨੀਆ ਨੂੰ ਇਸੇ ਤਰ੍ਹਾਂ ਖੁਸ਼ ਕਰਨ ਤੇ ਲਾ ਕੇ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਾਡੇ ਪਰਮ ਮਿੱਤਰ ਫਾਦਰ ਸਮਾਨ ਸਰਦਾਰ ਜਸਵਿੰਦਰ ਸਿੰਘ ਜੀ ਭੱਲਾ ਜੀ ਦੇ ਅੰਤਿਮ ਅਰਦਾਸ ਵੇਲੇ ਸਾਰੇ ਅੱਜ ਇਕੱਤਰ ਹੋਏ। ਸਾਰੀ ਦੁਨੀਆ 'ਚ ਉਹਨਾਂ ਨੂੰ ਇੰਨਾ ਪਿਆਰ ਕਰਦੇ, ਅੱਜ ਇਕੱਠ ਦੇਖਿਆ ਹੋਣਾ ਸਾਰਿਆਂ ਨੇ, ਤੁਸੀਂ ਮੀਡੀਆ ਨੇ ਵੀ ਦੇਖਿਆ ਹੋਣਾ, ਔਰ ਉਹ ਹਸਾਉਂਦੇ ਹਸਾਉਂਦੇ ਸਾਰਿਆਂ ਦੀਆਂ ਅੱਖਾਂ ਨਮ ਕਰ ਗਏ। ਸੋ ਉਹਨਾਂ ਦੀ ਯਾਦ ਹਮੇਸ਼ਾ ਸਾਡੇ ਦਿਲਾਂ ਵਿੱਚ ਵੱਸਦੀ ਰਹੂਗੀ। ਉਹਨਾਂ ਦੀ ਮੋਟੀਵੇਸ਼ਨ ਜਿਹੜੀ ਉਹਨਾਂ ਨੇ ਸਾਨੂੰ ਦਿੱਤੀ ਹੈ, ਵੱਡੇ ਭਰਾਵਾਂ ਵਾਲਾ ਪਿਆਰ ਦਿੱਤਾ, ਫਾਦਰ ਵਾਲਾ ਪਿਆਰ ਦਿੱਤਾ, ਫਰੈਂਡ ਵਾਲਾ ਪਿਆਰ ਦਿੱਤਾ, ਮਿੱਤਰ ਵਾਲਾ ਪਿਆਰ ਦਿੱਤਾ ਹਮੇਸ਼ਾ ਹੀ। ਸੋ ਉਹ ਸਾਡੇ ਦਿਲਾਂ 'ਚ ਹਮੇਸ਼ਾ ਜਿਉਂਦੇ ਰਹਿਣਗੇ। ਉਹਨਾਂ ਦੀਆਂ ਜਿਹੜੀਆਂ ਇੰਸਪੀਰੇਸ਼ਨ ਸਾਡੇ ਲਈ ਹਮੇਸ਼ਾ ਹੀ, ਮੈਂ ਉਹੀ ਕਹਿਣਾ ਵੀ ਇੱਕ ਉਹ ਸਿਤਾਰਾ ਹੀ ਨਹੀਂ ਬਲਕਿ ਇੱਕ ਉਹ ਅ, ਅਸਮਾਨ ਦੇ ਵਿੱਚ ਚਮਕਦਾ ਤਾਰਾ ਨੇ, ਹਮੇਸ਼ਾ ਹੀ ਉਹਨਾਂ ਨੂੰ ਅਸੀਂ ਦੇਖ ਦੇਖ ਕੇ ਜਿਉਂਦੇ ਰਵਾਂਗੇ। ਸੋ ਬਾਬਾ ਵਾਹਿਗੁਰੂ ਦੇ ਚਰਨਾਂ 'ਚ ਇਹ ਅਰਦਾਸ ਹੈ ਵੀ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣ। ਬਹੁਤ ਚੰਗੀ ਰੂਹ ਸੀ, ਬਹੁਤ।
ਸ਼ੁਕਰੀਆ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਦੋਂ ਪਤਾ ਲੱਗਾ Jaswinder Bhalla ਜੀ ਦੀ ਡੈਥ ਹੋ ਗਈ ਹੈ, ਮਨ ਬਹੁਤ ਦੁਖੀ ਹੋਇਆ। ਭੱਲਾ ਸਾਹਿਬ ਜਿੰਨੇ ਵਧੀਆ ਕਮੇਡੀਅਨ ਸਨ, ਜਿੰਨੇ ਵਧੀਆ ਕਲਾਕਾਰ ਸਨ, ਓਨੇ ਵਧੀਆ ਇਨਸਾਨ ਵੀ ਸਨ। ਅਸੀਂ ਬਹੁਤ ਸਾਰਾ ਇਕੱਠਿਆਂ ਕੰਮ ਕੀਤਾ ਦੂਰਦਰਸ਼ਨ ਤੇ, ਵੈਬ ਸੀਰੀਜ਼, ਫਿਲਮਾਂ 'ਚ ਔਰ ਸਟੇਜ ਸ਼ੋਅ ਬਹੁਤ ਕੀਤੇ। ਉਹਨਾਂ ਦਾ ਸੁਭਾਅ ਇੰਨਾ ਵਧੀਆ ਸੀ, ਜਿਹਨੂੰ ਵੀ ਮਿਲਦੇ ਸੀ ਬੜੇ ਪਿਆਰ ਨਾਲ, ਬੜਾ ਖੁਸ਼ ਹੋ ਕੇ ਮਿਲਦੇ ਸੀ ਔਰ ਤਾਂ ਹੀ ਉਹਨਾਂ ਦੇ ਪਿਆਰ ਦਾ ਸਬੂਤ ਹੈ, ਬਹੁਤ ਦੂਰੋਂ ਦੂਰੋਂ ਬਾਹਰ ਦੇ ਮੁਲਕਾਂ 'ਚੋਂ ਵੀ ਜਿਹੜੇ ਉਹਨਾਂ ਦੇ ਫੈਨਸ ਨੇ ਉਹ ਇੱਥੇ ਆਏ ਨੇ ਔਰ ਉਹਨਾਂ ਨੇ ਬੜਾ ਇੱਕ ਲੋਕਾਂ ਵਾਸਤੇ ਮੈਸੇਜ ਛੱਡਿਆ ਸੀ। ਹਰ ਫਿਲਮ 'ਚ, ਹਰ ਕੈਸੇਟ ਵਿੱਚ, ਹਰ ਵੀ ਸੀ ਡੀ ਵਿੱਚ ਉਹਨਾਂ ਨੇ ਹਾਸੇ ਦੇ ਨਾਲ ਨਾਲ ਮੈਸੇਜ ਬਹੁਤ ਦਿੱਤੇ ਔਰ ਤਾਂ ਹੀ ਲੋਕ ਯਾਦ ਕਰਦੇ ਨੇ। ਉਹਨਾਂ ਦਾ ਕਿਰਦਾਰ ਬਹੁਤ ਸਾਫ਼ ਸੁਥਰਾ ਸੀ ਔਰ ਅੱਜ ਭਾਵੇਂ ਸਾਡੇ 'ਚ ਨਹੀਂ, ਪਰ ਉਹਨਾਂ ਦੀਆਂ ਯਾਦਾਂ ਹਮੇਸ਼ਾ ਤਾਜ਼ਾ ਰਹਿਣਗੀਆਂ ਔਰ ਜਿਹੜੇ ਜਿਹੜੇ ਲੋਕ ਉਹਨਾਂ ਨਾਲ ਪਿਆਰ ਕਰਦੇ ਨੇ ਉਹ ਇਹੋ ਹੀ ਦੁਆ ਕਰਨਗੇ। ਮੈਂ ਵੀ ਇਹੋ ਦੁਆ ਕਰਾਂਗਾ, ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਜਗ੍ਹਾ ਦੇ ਔਰ ਉਹਨਾਂ ਨੂੰ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਔਰ ਉਹਨਾਂ ਦਾ ਪਰਿਵਾਰ ਜਿਹੜਾ ਪਿੱਛੇ ਰੋਂਦਾ ਵਿਲਕਦਾ ਛੱਡ ਗਏ ਨੇ, ਉਹਨਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ। ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ। ਭਾਜੀ, ਅੱਜ Jaswinder Bhalla ਜੀ ਦਾ ਭੋਗ ਸੀ, ਤੁਹਾਡੇ ਨਾਲ ਵੀ ਜੁੜੇ ਰਹੇ ਨੇ, ਕੀ ਕਹੋਗੇ ਉਹਨਾਂ ਦੇ ਅੰਤਿਮ?
ਅੰਤਿਮ ਅਰਦਾਸ ਤੇ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੇ ਦੁੱਖ ਦੀ ਗੱਲ ਹੈ ਕਿ ਸਾਡੇ ਇੰਡਸਟਰੀ ਦੀ ਜਿੰਦ ਜਾਨ Jaswinder Bhalla ji ਇਸ ਦੁਨੀਆ ਨੂੰ, ਫਾਨੀ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਏ ਨੇ। ਬੜੇ ਦੁੱਖ ਦੀ ਗੱਲ ਹੈ। ਬੜੇ ਨੇਕ ਇਨਸਾਨ, ਬੜੇ ਅੱਛੇ ਫਨਕਾਰ, ਇਹੋ ਜਿਹੇ ਲੋਕ ਸਦੀਆਂ ਦੇ ਵਿੱਚ ਕਿਤੇ ਇੱਕ ਵਾਰ ਆਉਂਦੇ ਆ, ਜਿਹੜੇ ਹਸਾ ਕੇ ਵੀ ਢਿੱਡੀ ਪੀੜਾਂ ਪਾ ਦੇਣ ਤੇ ਜਾਂਦੇ ਹੋਏ ਰੁਆ ਵੀ ਜਾਣ। ਮੇਰਾ ਮਨ ਬੜਾ ਭਰਿਆ ਹੋਇਆ ਇਸ ਵੇਲੇ। ਇੱਕ ਬਹੁਤ ਵੱਡਾ ਫਨਕਾਰ ਸਾਡੀ ਇਸ ਇੰਡਸਟਰੀ ਦੇ ਵਿੱਚੋਂ ਸਾਨੂੰ ਇੱਕ ਢਾਹ ਲਾ ਕੇ ਚਲਾ ਗਿਆ ਹੈ। ਉਹ ਸੀਗੇ ਸਰਦਾਰ Jaswinder Bhalla ਜੀ। ਬੜੇ ਦੁੱਖ ਦੀ ਗੱਲ ਹੈ ਕਿ ਹਲੇ ਐਡੀ ਕੋਈ ਉਮਰ ਨਹੀਂ ਸੀ ਹੈਗੀ ਉਹਨਾਂ ਨੂੰ, ਹਲੇ ਜਾਣਾ ਨਹੀਂ ਸੀ ਚਾਹੀਦਾ। ਬੜੀ ਲੋੜ ਸੀ ਉਹਨਾਂ ਦੀ ਇਸ ਇੰਡਸਟਰੀ ਨੂੰ। ਫਿਲਮ ਇੰਡਸਟਰੀ ਦੇ ਵਿੱਚ ਜਿਹੜੇ ਵੀ ਖੇਤਰ ਦੇ ਵਿੱਚ ਜਾ ਕੇ ਉਹ ਖੜ੍ਹੇ ਹੋਏ, ਉਹਨਾਂ ਨੇ ਬਹੁਤ ਮੱਲਾਂ ਮਾਰੀਆਂ। ਮਾਲਕ ਪਰਮਾਤਮਾ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ ਕਿ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਪਰਮਾਤਮਾ, ਆਪਣੇ ਚਰਨਾਂ ਦੇ ਵਿੱਚ ਨਿਵਾਜ਼ੇ ਤੇ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅ, ਬਹੁਤ ਦੁੱਖ ਦੀ ਘੜੀ ਹੈ ਜੀ, ਖਾਸ ਕਰਕੇ ਪਰਿਵਾਰ ਲਈ, ਸਾਰੇ ਅ, ਪੰਜਾਬੀ ਇੰਡਸਟਰੀ ਲਈ, ਕਿਉਂਕਿ ਜਿੱਡੇ ਵੱਡੇ ਭੱਲਾ ਸਾਹਿਬ ਫਨਕਾਰ ਸੀਗੇ, ਜਿੱਡੀ ਵੱਡੀ ਉਹਨਾਂ ਦੀ ਸ਼ਖਸੀਅਤ ਸੀਗੀ ਔਰ ਜਿਸ ਤਰ੍ਹਾਂ ਦੀ ਉਹ ਕਮੇਡੀ ਕਰਦੇ ਸੀ, ਸਮਾਜਿਕ ਪੱਖ ਉਹਨਾਂ ਦੀ ਅ, ਅ, ਕਮੇਡੀ 'ਚ ਬਹੁਤ ਜ਼ਿਆਦਾ ਹੁੰਦੇ ਸੀ। ਜਿਵੇਂ ਕਿ ਅ, ਜਿਹੜੇ ਵੱਖ-ਵੱਖ ਤੁਸੀਂ ਕਹਿ ਸਕਦੇ ਹੋ ਕਿ ਸਮਾਜ 'ਚ ਮੁੱਦੇ ਉੱਠਦੇ ਆ, ਉਹਨਾਂ ਨੂੰ ਉਹ ਇੱਕ ਅ, ਵਿਅੰਗ ਦੇ ਰੂਪ 'ਚ ਇੰਨਾ ਵਧੀਆ ਰਿਪਰੈਜ਼ੈਂਟ ਕਰਦੇ ਸੀ। ਫਿਲਮਾਂ ਦਾ ਤਾਂ ਕਿਆ ਹੀ ਕਹਿਣਾ ਜੀ, ਬਹੁਤ ਕਮਾਲ ਦੀਆਂ ਫਿਲਮਾਂ ਭੱਲਾ ਸਾਹਿਬ ਨੇ ਪੰਜਾਬੀ ਇੰਡਸਟਰੀ ਨੂੰ ਦਿੱਤੀਆਂ। ਸੋ ਇਹ ਵੇਲਾ ਕੁਝ ਜ਼ਿਆਦਾ ਕਹਿਣ ਦਾ ਜਾਂ ਬੋਲਣ ਦਾ ਨਹੀਂ ਹੈਗਾ। ਸਾਡੀ ਇੰਡਸਟਰੀ ਲਈ ਬਹੁਤ ਵੱਡਾ ਘਾਟਾ ਹੈ। ਇੱਦਾਂ ਦੇ ਫਨਕਾਰ ਮੈਨੂੰ ਲੱਗਦਾ ਕਿ ਸਦੀਆਂ ਬਾਅਦ ਕਦੇ ਪੈਦਾ ਹੁੰਦੇ ਆ। ਸੋ ਸਾਡੇ ਲਈ, ਸਾਰੀ ਇੰਡਸਟਰੀ ਲਈ, ਪੰਜਾਬੀ ਇੰਡਸਟਰੀ ਲਈ, ਖਾਸ ਕਰਕੇ ਭੱਲਾ ਫੈਮਿਲੀ ਲਈ ਇਹ ਬਹੁਤ ਵੱਡਾ ਘਾਟਾ ਹੈ। ਔਰ ਮੈਂ ਪਰਮਾਤਮਾ ਦੇ ਚਰਨਾਂ 'ਚ ਹੀ ਅਰਦਾਸ ਬੇਨਤੀ ਕਰਦਾ ਕਿ ਵਾਹਿਗੁਰੂ ਅ, ਭੱਲਾ ਸਾਹਿਬ ਜਿੱਥੇ ਵੀ ਨੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਪਰਿਵਾਰ ਨੂੰ ਪਿੱਛੋਂ ਭਾਣਾ ਮੰਨਣ ਮੰਨਣ ਦਾ ਬਲ ਬਖਸ਼ਣ, ਪੁਖਰਾਜ ਭੱਲੇ ਨੂੰ, ਸਾਡੇ ਭਰਾ ਨੂੰ ਅ, ਹੌਸਲਾ ਬਖਸ਼ਣ। ਵੈਸੇ ਜਿਨ੍ਹਾਂ ਤੇ ਬੀਤਦੀ ਆ, ਪਤਾ ਉਹਨਾਂ ਨੂੰ ਹੁੰਦਾ। ਮੈਨੂੰ ਲੱਗਦਾ ਕਿ ਅ, ਪਰਿਵਾਰ 'ਚ ਹੁਣ ਪੁਖਰਾਜ ਹੈ, ਉਹਨੇ ਜ਼ਿੰਮੇਵਾਰੀ ਸਾਂਭਣੀ ਹੈ। ਸੋ ਅਸੀਂ ਆਪਣੇ ਛੋਟੇ ਭਰਾ ਦੇ ਨਾਲ ਹੈ ਬਿਲਕੁਲ, ਔਰ ਭੱਲਾ ਸਾਹਿਬ ਨੂੰ ਅੰਤਮ ਹੈ ਜਿਹੜੀ ਉਹ ਵਿਦਾਈ ਦੇਣ ਆਏ ਆ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ। Thank you.
ਅਹ ਕਹਿਣ ਨੂੰ ਸ਼ਬਦ ਹੈ ਨਹੀਂ, ਕਿਉਂਕਿ Jaswinder Bhalla ਸਾਹਿਬ ਵਰਗਾ ਆਰਟਿਸਟ ਮੈਨੂੰ ਨਹੀਂ ਲੱਗਦਾ ਕੋਈ ਹੋਰ ਇੱਥੇ ਹੈ ਜਾਂ ਉਹਨਾਂ ਵਰਗਾ ਕੋਈ ਹੋਰ ਹੋ ਸਕਦਾ। ਸੋ ਉਹ ਆਪਣੀ ਜੋ ਕਲਾ ਹੈ, ਉਹ ਆਪਣੇ ਨਾਲ ਹੀ ਲੈ ਗਏ, ਲੇਕਿਨ ਇੱਕ ਚੀਜ਼ ਜ਼ਰੂਰ ਹੈ ਕਿ ਜੋ ਉਹਨਾਂ ਦੇ ਪਿਆਰ ਕਰਨ ਵਾਲੇ ਹੈ, ਚਾਹੁਣ ਵਾਲੇ ਹੈ, ਉਹਨਾਂ ਦੇ ਲਈ ਉਹਨਾਂ ਦਾ ਜੋ ਕੰਟੈਂਟ ਹੈ, ਜੋ ਉਹਨਾਂ ਦੇ ਐਲਬਮਸ ਨੇ ਜਾਂ ਫਿਲਮਾਂ ਨੇ, ਉਹ ਹਮੇਸ਼ਾ ਹੀ ਅਵੇਲੇਬਲ ਰਹਿਣਗੀਆਂ ਅਤੇ ਉਹਨਾਂ ਉਹਦਾ ਆਨੰਦ ਮਾਣ ਸਕਦੇ ਆ। ਦੁਨੀਆ ਨੂੰ ਬਹੁਤ ਖੁਸ਼ੀਆਂ ਵੰਡ ਕੇ ਗਏ ਹੈ ਅਤੇ ਮੈਨੂੰ ਲੱਗਦਾ ਹੈ ਪਰਮਾਤਮਾ ਕੋਲ ਜਾ ਕੇ ਸੁਰਗਾਂ 'ਚ ਵੀ ਉਹ ਖੁਸ਼ੀਆਂ ਹੀ ਵੰਡਣਗੇ। ਸੋ ਮੇਰੇ ਵੱਲੋਂ ਬਸ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਪਰਮਾਤਮਾ, ਇਹੀ ਅਰਦਾਸ ਹੈ। Thank you so much, Waheguru.
ਟਾਈਗਰ ਸਾਹਿਬ, ਅੱਜ ਭੱਲਾ ਜੀ ਦੀ ਅੰਤਿਮ ਅਰਦਾਸ ਕਰ, ਦੋ ਸ਼ਬਦ ਕਹੀਂ
ਆਹ ਜੀਵਨ 'ਚ ਉਹਨਾਂ ਵਾਸਤੇ ਬੋਲਣਾ ਸ਼ਬਦ ਹੈ ਨਹੀਂ ਹੈ, ਸ਼ਬਦ ਬਹੁਤ ਘੱਟ ਨੇ। ਜਸਵਿੰਦਰ ਭੱਲਾ ਭਾਜੀ ਦਾ ਨਾਮ, ਉਹਨਾਂ ਦੀ ਮਿਹਨਤ ਬਹੁਤ ਵੱਡੀ ਆ, ਸ਼ਖਸੀਅਤ ਬਹੁਤ ਵੱਡੀ ਆ, ਕੰਮ ਬਹੁਤ ਵੱਡਾ ਹੈ। ਇਹੀ ਕਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਹਾਸਾ ਬੰਦ ਹੋ ਗਿਆ, ਛਣਕਾਟਾ ਬੰਦ ਹੋ ਗਿਆ ਉਹਨਾਂ ਦੇ ਜਾਣ ਨਾਲ, ਕਿਉਂਕਿ ਕੰਮ ਪ੍ਰਤੀ ਡੈਡੀਕੇਸ਼ਨ, ਫਿਲਮ ਇੰਡਸਟਰੀ 'ਚ ਪਿਆਰ ਦੇ ਨਾਲ ਕੰਮ ਕਰਨਾ, ਡੈਡੀਕੇਸ਼ਨ ਦੇ ਨਾਲ ਕੰਮ ਕਰਨਾ ਔਰ ਨਾਲ ਲੈ ਕੇ ਤੁਰਨਾ, ਇਹ ਕਹਿ ਲਈਏ ਕਿ ਇੱਕ ਟੀਮ ਦੀ ਪਰਿਭਾਸ਼ਾ ਸੀ ਉਹ, ਦੋਸਤੀ ਦੀ ਪਰਿਭਾਸ਼ਾ ਸੀ, ਆਪਸੀ ਪਿਆਰ ਦੀ ਪਰਿਭਾਸ਼ਾ ਸੀ। ਬਹੁਤ ਸੀਨੀਅਰ, ਬਹੁਤ ਸਿਆਣੇ, ਕੰਪਲੀਟ ਇਨਸਾਨ ਸੀ, ਕੰਪਲੀਟ ਸ਼ਖਸੀਅਤ ਸੀ। ਇੱਕ ਭਰਾ ਹੋਣ ਦੇ ਨਾਤੇ ਬਹੁਤ ਪਿਆਰਾ ਭਰਾ ਸੀ, ਕਲਾਕਾਰ ਹੋਣ ਦੇ ਨਾਤੇ ਬੇਹੱਦ ਖੂਬਸੂਰਤ ਕਲਾਕਾਰ ਸੀ। ਕੰਪਲੀਟ ਇਨਸਾਨ ਦਾ ਜਾਣਾ ਅਸਹਿ ਦੁੱਖ, ਖਲਾ, ਕਮੀ ਹਮੇਸ਼ਾ ਮਹਿਸੂਸ ਹੋਏਗੀ। ਬਸ ਇਹੀ ਅਰਦਾਸ ਕਿ ਗੁਰੂ ਮਹਾਰਾਜ ਆਪਦੇ ਚਰਨਾਂ 'ਚ ਨਿਵਾਸ ਬਖਸ਼ਣ, ਇਸ ਆਵਾਗਮਨ ਦੇ ਚੱਕਰ 'ਚੋਂ ਮੁਕਤ ਕਰਨ ਉਹਨਾਂ ਨੂੰ। ਪ੍ਰੈਸ ਨੇ ਸਾਡਾ ਸਾਥ ਦਿੱਤਾ ਇਸ ਦੁੱਖ ਦੀ ਘੜੀ 'ਚ, ਪ੍ਰੈਸ ਦਾ ਧੰਨਵਾਦ, ਤੁਹਾਡਾ ਸਾਰਿਆਂ ਦਾ ਧੰਨਵਾਦ। ਮੇਰਾ ਪੰਜਾਬ ਜਿਉਂਦਾ ਰਹੇ।
ਭੱਲਾ ਜੀ ਦੇ ਨਾਲ ਕੀ ਕਹਿਣਾ ਚਾਹੁੰਦੇ ਹੋ?
ਭੋਗ ਤੇ ਕੀ ਕਹੋਗੇ? ਦੋ ਸ਼ਬਦ ਕਹੀਂ ਕੋਈ ਯਾਦ।
ਦੋ ਸ਼ਬਦ।
ਵੇਖੋ ਜੀ, ਜਸਵਿੰਦਰ ਸਿੰਘ ਭੱਲਾ, ਮੈਨੂੰ ਲੱਗਦਾ ਕੋਈ ਕਹਿਣ ਦੀ ਲੋੜ ਨਹੀਂ, ਕਿਉਂਕਿ ਕਿਸੇ ਚੀਜ਼ ਨੂੰ ਪਛਾਣਨ ਵਾਸਤੇ ਅੱਜ ਉਹ ਲੋਕ ਇਕੱਠੇ ਹੁੰਦੇ ਨਾ, ਔਰ ਇਹ ਮੈਂ ਸਮਝਦਾ ਸਭ ਤੋਂ ਵੱਡਾ ਸਬੂਤ ਹੁੰਦਾ ਹੈ ਕਿ ਬੰਦਾ ਕਿੱਡਾ ਕੁ ਵਧੀਆ ਪਾਪੂਲਰ ਸੀ, ਕਿੱਡਾ ਕੁ ਵੱਡਾ ਕਲਾਕਾਰ ਸੀ ਔਰ ਕਿੱਡਾ ਚੰਗਾ ਇਨਸਾਨ ਸੀ। ਕਲਾਕਾਰ ਹੋਣਾ ਤਾਂ ਬਹੁਤ ਵੱਡੇ ਵੀ ਹੋ ਸਕਦਾ, ਪਰ ਵੱਡਾ ਇਨਸਾਨ ਹੋਣਾ ਬਹੁਤ ਵੱਡੀ ਗੱਲ ਹੈ ਇੱਕ। ਤਾਂ ਮੈਂ ਭੱਲਾ ਸਾਹਿਬ ਨੂੰ ਇੱਕ ਬੜਾ ਕਾਮਯਾਬ ਇਨਸਾਨ ਸਮਝਦਾ ਔਰ ਉਹਨਾਂ ਨੂੰ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਭੱਲਾ ਜੀ, ਅਸੀਂ ਇਹ ਕਲਾਕਾਰੀ ਦੀ ਲਾਈਨ 'ਚ ਆਉਣ ਤੋਂ ਪਹਿਲਾਂ ਉਹਨਾਂ ਦੇ ਦਰਸ਼ਕ ਰਹੇ ਹਾਂ ਜੀ। ਪਹਿਲੀ ਟੇਪ ਉਹਨਾਂ ਦੀ ਮੈਂ ਸੁਣੀ, ਅ, ਮਾਸੀ ਨੂੰ ਤਰਸਣਗੇ। ਸੋ ਮੈਂ ਕਲਾਕਾਰ ਦੇ ਤੌਰ ਤੇ ਨਹੀਂ, ਉਹਨਾਂ ਦਾ ਇੱਕ ਫੈਨ ਦੇ ਤੌਰ ਤੇ ਹਾਜ਼ਰੀ ਆਇਆ। ਜਿਵੇਂ ਸਾਰੇ ਪੰਜਾਬੀਆਂ ਨੂੰ ਦੁੱਖ ਪਹੁੰਚੇ ਅਤੇ ਮੈਂ ਕਦੇ ਪੰਜਾਬ ਦੇ ਲੋਕਾਂ ਨੂੰ, ਕਲਾਕਾਰ ਬਹੁਤ ਆਰਟਿਸਟ ਚਲੇ ਗਏ ਦੁਨੀਆ ਤੋਂ, ਇੰਨਾ ਦੁੱਖ ਮਹਿਸੂਸ ਕਰਦੇ ਨਹੀਂ ਦੇਖਿਆ। ਸੋ ਬਹੁਤ ਦਿਲੀ, ਜਿਵੇਂ ਸਾਡੇ ਕੋਈ ਪਰਿਵਾਰ ਦਾ ਮੈਂਬਰ ਚਲਾ ਗਿਆ ਹੋਵੇ, ਭੱਲਾ ਸਾਹਿਬ ਨਾਲ ਜਾਣਾ ਐਦਾਂ ਲੱਗ ਰਿਹਾ ਸੀ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਵਿੱਚ। ਵਾਹਿਗੁਰੂ ਜੀ ਕਾ ਖਾਲਸਾ।